1 ਨੰਬਰ ਗੇਟ ਨਾਲ ਜੋਦੇ ਦੇ ਛਲਾਕਾ, ਦੇ ਛਲਾਕਾ। ਹਾਂ, ਮੈਂ ਤੈਨੂੰ ਪਾਉਣਾ ਫਿਰ। ਯਾਰ ਭੈਣ, ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਮੈਂ ਤਾਂ ਜੇ ਟੁੱਟ ਗਿਆ, ਡੰਗਾ ਟੁੱਟਣੇ ਵਾਲਾ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ, ਤੂੰ ਕੀ ਕਰਨ ਡਿਆ ਓਏ? ਹੈਂ? ਉਹ ਪਾਣੀ ਦੇ ਉੱਪਰ ਚੜ੍ਹ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ੍ਹ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ, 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 ਬੱਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਬਾਬਾ ਖਵਾਜਾ ਪੀਰ ਭਲਾ ਕਰ ਹੁਣ ਥੋੜ੍ਹਾ ਜਿਹਾ। ਬਾਈ ਜੀ, 1988 ਤੋਂ ਰਹਿ ਗਿਆ 2 ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ, ਇੱਧਰ ਬਣਾ ਦੇ, ਥੱਲੇ ਪਾਣੀ ਦੇ ਥੱਲੇ ਦੇਖ, ਥੱਲੇ ਦਾ ਕੀ ਮਾਹੌਲ ਹੈ। ਓਏ, ਨਕਸ਼ੇ ਵਾਲੀ ਕੰਧ ਤੇ ਪਾਣੀ ਚੜ੍ਹ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ, ਬੱਲੇ ਬੱਲੇ, ਬਿੱਟੂ, ਬਿੱਟੂ, ਬੜਾ ਪਾਣੀ ਓਏ। ਬਿੱਟੂ, ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ, ਪ੍ਰਸ਼ਾਦ ਲਿਆ, ਮੱਥਾ ਟੇਕੀਏ। ਲੈ, ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ, ਉਹ ਲੀਕ ਹੋ ਗਿਆ, ਉਹ ਪੈ ਗਿਆ, ਉਹ ਵੇ। ਇਹ ਦੀਵਾਰ ਟੁੱਟ ਜਾਣੀ ਓਏ।
ਇਹ ਦੀਵਾਰ ਹੀ ਟੁੱਟ ਗਈ।
ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਇਹ ਕਸ਼ਮੀਰ ਨਾਲ ਨਹਿਰ 'ਚ ਪਾਣੀ ਪੈ ਗਿਆ ਨਾ ਤੇ ਲੱਖ ਰੁਪਏ।
ਖਤਮ ਹੋ ਗਿਆ ਕੰਮ। ਉਹ ਪਰਵਾਹ ਪਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਦੋਸਤੋ, ਪੰਜਾਬ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ। ਨਿਗਾਹ ਮਾਰ ਕੇ ਦੇਖੋ ਚਾਰ ਚੁਫੇਰੇ, ਸਾਡੇ ਇੱਧਰ ਬੜੀ ਰੋਡ ਦੇ ਉੱਪਰ ਨਹਿਰ ਜਿੰਨਾ ਪਾਣੀ ਚੱਲ ਰਿਹਾ। ਟੋਭਾ ਦਿਖਾਇਓ ਜੀ, ਟੋਭਾ ਉਛਲ ਕੇ ਬਾਹਰ ਆ ਚੁੱਕਿਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਛੁੱਟੀਆਂ ਨੇ ਸਕੂਲਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗਾ, ਡਿਕਲੇਅਰ ਹੋ ਚੁੱਕਿਆ, ਆਪੋ ਆਪਣੇ ਘਰੇ ਰਹੋ ਔਰ ਲਾਈਟ ਗਈ ਤੋਂ ਵੀ ਸੰਕੋਚ ਕਰੋ, ਇਨਵਰਟਰ ਜਾਇਜ਼ ਵਰਤੋ ਔਰ ਖਾਣੇ ਦਾ ਸਮਾਨ ਘਰੇ ਲਿਆ ਕੇ ਥੋੜ੍ਹਾ ਬਹੁਤਾ ਰੱਖ ਲਓ। ਬੱਚਿਆਂ ਨੂੰ ਬਾਹਰ ਨਾ ਨਿਕਲਣ ਦਿਓ। ਖੰਭਿਆਂ ਦੇ ਵਿੱਚ ਕਰੰਟ ਆ ਸਕਦਾ, ਕੋਈ ਤਾਰ ਡਿੱਗ ਸਕਦੀ ਹੈ, ਕਿਸੇ ਜਗ੍ਹਾ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਫਿਰ ਵੀ ਸਰਕਾਰ ਦੇ ਟੋਲ ਨੰਬਰ ਦਿੱਤੇ ਹੋਏ ਨੇ, ਉਹਨਾਂ ਦੇ ਉੱਪਰ ਫੋਨ ਕਰਕੇ ਆਪਾਂ ਕੰਪਲੀਟ ਕਰ ਸਕਦੇ ਹਾਂ। ਪ੍ਰਸ਼ਾਸਨ ਦਾ ਪੂਰਾ ਸਾਥ ਦਿਓ। ਸੋ ਇਸ ਕਰਕੇ ਬੱਚਿਆਂ ਨੂੰ, ਛੋਟਿਆਂ ਨੂੰ ਖਾਸ ਕਰਕੇ, ਵੱਡੇ ਵੀ ਜਿਹੜੇ ਕਈ ਮੇਰੇ ਵਰਗੇ ਉਹੀ ਬਾਹਰ ਤਮਾਸ਼ਬੀਨ ਫਿਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਘਰੇ ਬੈਠੋ, ਤਮਾਸ਼ਾ ਨਾ ਦੇਖੋ, ਕਿਉਂਕਿ ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਵੜਿਆ ਹੁੰਦਾ, ਉਹਨਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਜੇ ਕਿਸੇ ਦੀ ਹੈਲਪ ਨਹੀਂ ਕਰ ਸਕਦੇ ਤਾਂ ਉਹਦਾ ਮਜ਼ਾਕ ਨਾ ਬਣਾਓ। ਮੈਂ ਵੀ ਬਾਹਰ ਜਾ ਕੇ ਲੋਕਾਂ ਨੂੰ ਇਹੀ ਵੀਡੀਓ ਬਣਾ ਬਣਾ ਕੇ ਦੱਸਿਆ ਕਿ ਪਾਣੀ ਬਹੁਤ ਜ਼ਿਆਦਾ, ਜਿਨ੍ਹਾਂ ਦਾ ਨਹੀਂ ਸਰਦਾ, ਕਿਸੇ ਦਾ ਕੋਈ ਮਰੀਜ਼ ਦਾਖਲ ਹੈ, ਕੋਈ ਮਜਬੂਰੀ ਹੈ, ਉਹ ਤਾਂ ਬਾਹਰ ਨਿਕਲੋ, ਵਰਨਾ ਬਿਨਾਂ ਮਤਲਬ ਤੋਂ ਪਲੀਜ਼ ਬਾਹਰ ਨਾ ਨਿਕਲੋ, ਆਪਣੇ ਛੋਟੇ ਬੱਚਿਆਂ ਨੂੰ ਸਾਂਭ ਕੇ ਰੱਖੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਦਰਸ਼ਕੋ, ਹੁਣ ਅਸੀਂ ਖੜ੍ਹੇ ਹਾਂ ਸਤਲੁਜ ਦਰਿਆ ਦੇ ਪੁਲ ਤੇ, ਜਿੱਥੇ ਤੁਸੀਂ ਦੇਖ ਸਕਦੇ ਆ ਕਿ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ ਆ ਤੇ ਕਿਉਂਕਿ ਪਿਛਲੇ ਕਈ ਦਿਨਾਂ ਦਾ ਜੋ ਲਗਾਤਾਰ ਬਾਰਿਸ਼ ਪੈ ਰਹੀ ਆ ਤੇ ਇਸ ਬਾਰਿਸ਼ ਨੇ ਕਾਫੀ ਲੋਕਾਂ ਦਾ ਨੁਕਸਾਨ ਕਰਤਾ ਤੇ ਪਾਣੀ ਵੱਧ ਆਉਣ ਕਾਰਨ ਜਿਹੜੇ ਦਰਿਆ ਦੇ ਇਲਾਕੇ ਦੇ ਲੋਕ ਵਸਦੇ ਆ, ਉਹਨਾਂ ਵਿੱਚ ਸਹਿਮ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ। ਪਰ ਸਤਲੁਜ ਦਰਿਆ ਦਾ ਪਾਣੀ ਵਧਣ ਕਾਰਨ ਜਿਹੜੇ ਆਸੇ-ਪਾਸੇ ਲੋਕ ਆ, ਦੇਖੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਲੋਕ ਕਿਸ ਤਰ੍ਹਾਂ ਦਰਿਆ ਦੇ ਪਾਣੀ ਨੂੰ ਦੇਖਣ ਵੀ ਇੱਥੇ ਪਹੁੰਚੇ ਹੋਏ ਆ। ਤੁਸੀਂ ਦੇਖ ਸਕਦੇ ਆ ਵੀ ਜਿਸ ਹਿਸਾਬ ਦੇ ਨਾਲ ਸਤਲੁਜ ਦਰਿਆ ਦਾ ਪਾਣੀ ਜਿਹੜਾ ਪੱਧਰ ਜਿਹੜਾ ਵਧਿਆ ਹੋਇਆ ਵਾ, ਉਹ ਆਉਣ ਵਾਲੇ ਸਮੇਂ ਵਿੱਚ ਖਤਰਨਾਕ ਜਿਹੜਾ ਰੂਪ ਧਾਰਨ ਕਰ ਸਕਦਾ।
ਬਸ ਬਸ।
ਜੁੜ ਚੁੱਕੇ ਹੈ।
ਆਦੇ ਪਾਣੀ ਉਹ ਦੇਖੇ ਵਾਧਾ ਨਾ ਇੱਧਰ ਨੂੰ ਆਵੇ।
ਇੱਥੇ ਖੜਾ ਉੱਥੇ ਪਤਾ ਕਿ ਪੁਲ ਆ ਜੂਗਾ, ਪੁਲ ਦਾ ਏਰੀਆ ਹੈ। ਦਰਸ਼ਕੋ, ਤੁਸੀਂ ਦੇਖ ਸਕਦੇ ਆ ਵੀ ਜਿਵੇਂ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ ਵਾ, ਉੱਥੇ ਆ ਕਿਸੇ ਪਰਿਵਾਰ ਦੇ ਜਿਹੜੇ ਆ ਪਸ਼ੂ ਆ ਕਾਫੀ ਗਿਣਤੀ ਵਿੱਚ, ਉਹ ਪਾਣੀ ਦੇ ਵਿੱਚ ਹੀ ਖੜੇ ਆ। ਹੁਣ ਦਿੱਕਤ ਪਤਾ ਕੀ ਆ ਵੀ ਉਹ ਪਰਿਵਾਰ ਆ ਜਾਂ ਤਾਂ ਪਾਣੀ ਦੇ ਵਹਾਅ ਤੋਂ ਡਰਦਾ ਕੱਢ ਨਹੀਂ ਰਿਹਾ, ਜਾਂ ਉਹਨਾਂ ਕੋਲੇ ਕਿਤੇ ਹੋਰ ਜਗ੍ਹਾ ਨਹੀਂ। ਇਹ ਇੱਕ ਬਹੁਤ ਵੱਡਾ ਜਿਹੜਾ ਵਾ ਤਫਤੀਸ਼ ਦਾ ਜਿਹੜਾ ਵਿਸ਼ਾ ਵਾ ਵੀ ਕਾਫੀ ਪਸ਼ੂ ਆ ਦੇਖੋ ਕਿਵੇਂ ਪਾਣੀ ਦੇ ਵਿੱਚ ਹੀ ਖੜੇ ਆ। ਆਸੇ-ਪਾਸੇ ਲੋਕ ਦੱਸ ਰਹੇ ਆ ਵੀ ਇਹ ਕੱਲ ਦੇ ਆਈਂ ਖੜੇ ਆ, ਤੇ ਜੇ ਕੱਲ ਦੇ ਆਏਂ ਖੜੇ ਆ ਵੀ ਇਹ ਫਿਰ ਭੁੱਖਣ ਭਾਣੇ ਵੀ ਹੋਣਗੇ, ਤੇ ਪ੍ਰਸ਼ਾਸਨ ਇਹਨਾਂ ਦੀ ਵੀ ਇੱਕ ਪੜਤਾਲ ਕਰੇ ਵੀ ਇਹਦਾ ਕੀ ਕਾਰਨ ਆ ਵੀ ਕਿਉਂ ਖੜੇ ਪਰ।